ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਔਲੇ ਤੇ ਮਿਰਚਾਂ ਦਾ ਅਚਾਰ। ਔਲੇ ਤੇ ਮਿਰਚਾਂ ਦਾ ਅਚਾਰ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਵਾਂਗੇ। ਜੇ ਤੁਹਾਨੂੰ ਮੇਰੀ ਇਹ ਰੈਸਪੀ ਪਸੰਦ ਆਏ ਤਾਂ ਪਲੀਜ਼ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਾਂਜੀ, ਔਲੇ ਸਰਦੀਆਂ ਵਿੱਚ ਭਰਪੂਰ ਮਾਤਰਾ ਵਿੱਚ ਮਿਲਦੇ ਨੇ, ਜਿਹੜੇ ਕਿ ਸਾਡੇ ਵਾਲਾਂ ਤੇ ਅੱਖਾਂ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਨੇ। ਹਾਂਜੀ, ਹੁਣ ਆਪਾਂ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਪਤੀਲੇ ਵਿੱਚ ਆਪਾਂ ਥੋੜ੍ਹਾ ਪਾਣੀ ਲਿਆ, ਉਸ ਵਿੱਚ ਇੱਕ ਚਮਚ ਨਮਕ ਪਾ ਕੇ ਔਲਿਆਂ ਨੂੰ ਉਬਲਣ ਲਈ ਰੱਖ ਦਿਆਂਗੇ। ਜਦੋਂ ਔਲੇ ਉਬਲ ਜਾਣ ਅਤੇ ਥੋੜ੍ਹੇ ਪੋਲੇ ਜਾਣ, ਉਂਗਲਾਂ ਦੇ ਨਾਲ ਦੱਬਣ ਲੱਗ ਜਾਣ, ਤਾਂ ਆਪਾਂ ਗੈਸ ਨੂੰ ਬੰਦ ਕਰ ਦਿਆਂਗੇ। ਔਲਿਆਂ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਹੁੰਦਾ ਅਤੇ ਸਾਡੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ। ਹਾਂਜੀ, ਹੁਣ ਆਪਣੇ ਔਲੇ ਉਬਲ ਚੁੱਕੇ ਨੇ, ਆਪਾਂ ਇਹਨਾਂ ਨੂੰ ਪਾਣੀ ਤੋਂ ਬਾਹਰ ਕੱਢ ਲਵਾਂਗੇ। ਸਾਰੇ ਔਲੇ ਆਪਾਂ ਇੱਕ ਇੱਕ ਕਰਕੇ ਪਾਣੀ ਤੋਂ ਬਾਹਰ ਕੱਢ ਲਵਾਂਗੇ ਅਤੇ ਇਹਨਾਂ ਨੂੰ ਸੁੱਕਣ ਲਈ ਰੱਖ ਦੇਵਾਂਗੇ। ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਹਾਂਜੀ, ਦੇਖੋ, ਦੂਜੇ ਪਾਸੇ ਆਪਾਂ ਤੇਲ ਗਰਮ ਕਰਨ ਲਈ ਰੱਖ ਦਿਆਂਗੇ, ਜੋ ਕਿ ਅਸੀਂ ਅਚਾਰ ਵਿੱਚ ਵਰਤਾਂਗੇ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਾਂਗੇ ਜਦੋਂ ਤੱਕ ਇਸ ਵਿੱਚ ਧੂੰਆਂ ਨਾ ਉੱਠਣ ਲੱਗ ਜਾਵੇ। ਹਾਂਜੀ, ਸਾਡਾ ਤੇਲ ਗਰਮ ਹੋ ਚੁੱਕਿਆ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿਆਂਗੇ ਅਤੇ ਤੇਲ ਨੂੰ ਠੰਡਾ ਹੋਣ ਲਈ ਰੱਖ ਦਿਆਂਗੇ। ਦੂਜੇ ਪਾਸੇ ਅਸੀਂ ਆਪਣਾ ਮਸਾਲਾ ਤਿਆਰ ਕਰਾਂਗੇ। ਇੱਕ ਚਮਚ ਅਸੀਂ ਮੇਥੇ ਲਏ ਹੈ, ਇੱਕ ਚਮਚ ਅਜਵਾਇਣ, ਜੀਰਾ, ਕਾਲੀ ਮਿਰਚ, ਲੌਂਗ, ਸੌਂਫ, ਧਨੀਆ ਪਾਊਡਰ। ਇਹਨਾਂ ਸਾਰਿਆਂ ਨੂੰ ਅਸੀਂ ਦਰਦਰਾ ਜਿਹਾ ਕੁੱਟ ਲਵਾਂਗੇ। ਮੇਰੇ ਕੋਲ ਸੌਂਫ ਪਾਊਡਰ ਅਤੇ ਧਨੀਆ ਪਾਊਡਰ ਸੀ, ਇਸ ਲਈ ਮੈਂ ਉਹੀ ਯੂਜ਼ ਕਰ ਲਿਆ। ਹਾਂਜੀ, ਦੇਖੋ, ਆਪਣਾ ਦਰਦਰਾ ਮਸਾਲਾ ਤਿਆਰ ਹੋ ਗਿਆ। ਔਲੇ ਸਾਡੇ ਸੁੱਕ ਚੁੱਕੇ ਆ। ਹੁਣ ਅਸੀਂ ਇਹਨਾਂ ਨੂੰ ਇੱਕ ਬਰਤਨ ਵਿੱਚ ਪਾ ਲਵਾਂਗੇ ਅਤੇ ਮਿਰਚਾਂ ਨੂੰ ਵਿਚਾਲੋਂ ਚੀਰ ਕੇ ਛੋਟੇ ਛੋਟੇ ਪੀਸ ਕਰ ਲਵਾਂਗੇ। ਲੰਮੀਆਂ ਮਿਰਚਾਂ ਦੇ 3 ਪੀਸ ਅਤੇ ਅਗਰ ਛੋਟੀਆਂ ਤਾਂ 2 ਪੀਸ ਕਰ ਲਵਾਂਗੇ, ਜੋ ਖਾਣ ਦੇ ਵਿੱਚ ਆਸਾਨੀ ਹੋਵੇ।
ਹਾਂਜੀ, ਇਸੇ ਤਰੀਕੇ ਨਾਲ ਆਪਾਂ ਸਾਰੀਆਂ ਮਿਰਚਾਂ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਤੁਸੀਂ ਦੇਖੋਗੇ ਅਚਾਰ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਵੇਗਾ, ਜਿਸ ਨੂੰ ਅਸੀਂ ਰੋਟੀ ਪਰਾਂਠੇ ਨਾਲ ਖਾ ਸਕਦੇ ਹਾਂ। ਹੁਣ ਅਸੀਂ ਜੋ ਮਸਾਲਾ ਦਰਦਰਾ ਪੀਸਿਆ ਸੀ ਉਸ ਨੂੰ ਔਲੇ ਤੇ ਮਿਰਚਾਂ ਵਿੱਚ ਮਿਕਸ ਕਰ ਲਵਾਂਗੇ। ਇਸ ਵਿੱਚ ਆਪਾਂ 1.5 ਚਮਚ ਨਮਕ, ਮਿਰਚ ਆਪਾਂ ਥੋੜ੍ਹੀ ਲਵਾਂਗੇ ਕਿਉਂਕਿ ਮਿਰਚਾਂ ਆਪਾਂ ਪਹਿਲਾਂ ਹੀ ਪਾਈਆਂ ਹੋਈਆਂ, ਹਲਦੀ, ਇਹ ਪਾ ਕੇ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਹਾਂਜੀ, ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਆਪਾਂ ਜੋ ਤੇਲ ਗਰਮ ਕਰਕੇ ਰੱਖਿਆ ਸੀ ਉਹ ਠੰਡਾ ਹੋ ਗਿਆ, ਉਸ ਨੂੰ ਆਪਾਂ ਇਸ ਅਚਾਰ ਵਿੱਚ ਪਾ ਦਿਆਂਗੇ। ਹਾਂਜੀ, ਦੇਖੋ ਸਾਡਾ ਅਚਾਰ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਜੇ ਤੁਹਾਨੂੰ ਇਹ ਮੇਰੀ ਰੈਸਪੀ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਅਚਾਰ ਨੂੰ ਇੱਕ ਵਾਰ ਮੇਰੇ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।